ਸਿਲਵਰ ਓਕ ਇੰਟਰਨੈਸ਼ਨਲ school ਸ਼ਹਿਬਾਜ਼ਪੁਰ ਵਿਖੇ ਵਿਦਿਆਰਥੀ ਕੌਂਸਲ ਦੀ ਹੋਈ ਚੋਣ, ਗੁਰਜੋਤ ਸਿੰਘ ਅਤੇ ਸ਼ਨੂਰ ਹੁੰਦਲ ਬਣੇ school ਕੈਪਟਨ। ਇਲਾਕੇ ਦੀ ਪ੍ਰਮੁੱਖ ਸਿੱਖਿਆ ਸੰਸਥਾ Silver Oak International Senior Secondary School Shahbazpur ਵਿਖੇ ਸ਼ਾਨੋ ਸ਼ੌਕਤ ਦੇ ਨਾਲ ਹੋਈ ਵਿਦਿਆਰਥੀ ਕੌਂਸਲ ਦੀ ਚੋਣ ਪ੍ਰਿੰਸੀਪਲ ਮਨੀਸ਼ਾ ਸੰਗਰ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ school ਦੇ ਚੇਅਰਮੈਨ ਤਰਲੋਚਨ ਸਿੰਘ ਬਿੱਟੂ ਬਤੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਪ੍ਰਿੰਸੀਪਲ ਮਨੀਸ਼ਾ ਸੰਗਰ ਨੇ ਵਿਦਿਆਰਥੀ ਕੌਂਸਲ ਦੀ ਜਾਣ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ school ਦੇ ਹੋਣਹਾਰ ਵਿਦਿਆਰਥੀ ਗੁਰਜੋਤ ਸਿੰਘ ਤੇ ਸ਼ਨੂਰ ਹੁੰਦਲ ਨੇ school ਕੈਪਟਨ ਵਜੋਂ ਜ਼ਿੰਮੇਵਾਰੀ ਸੰਭਾਲੀ। ਸਿਮਰਦੀਪ ਸਿੰਘ ਅਤੇ ਅਵਨੀਤ ਕੌਰ ਔਲਖ ਵਾਈਸ ਕੈਪਟਨ ਬਣੇ। ਵਿਸ਼ਵਪ੍ਰੀਤ ਸਿੰਘ ਭੇਲਾ, ਤਰਨਪ੍ਰੀਤ ਸਿੰਘ, ਅਮਰਨ ਸਿੰਘ, ਟਵਿੰਕਲ ਸੈਣੀ, ਰੀਤੀ ਪੰਡਤ, ਮਨਜੋਤ ਕੌਰ, ਨਵਨੀਤ ਕੌਰ ਅਤੇ ਵੰਸ਼ਿਕਾ ਨੇ ਡਿਸਪਲਿਨ ਕੈਪਟਨ ਦੀ ਜ਼ਿੰਮੇਵਾਰੀ ਸਾਂਭੀ। ਸੰਦੀਪ ਕੌਰ, ਸਨਮੀਤ ਕੌਰ, ਰਮਨਪ੍ਰੀਤ ਕੌਰ ਸਪੋਰਟਸ ਕੈਪਟਨ ਚੁਣੇ ਗਏ। ਅਮਰਤਪ੍ਰੀਤ ਕੌਰ, ਰਿਤਿਕਾ ਅਤੇ ਨਿਮਿਸ਼ਾ ਜੈਨ ਨੇ ਸੀ ਸੀ ਏ ਦੀ ਕੈਪਟਨਸ਼ਿਪ ਦੀ ਜ਼ਿੰਮੇ। ਮੌਕੇ ਤੇ ਮੁੱਖ ਮਹਿਮਾਨ ਸਰਦਾਰ ਤਰਲੋਚਨ ਸਿੰਘ ਨੇ ਬੱਚਿਆਂ ਨੂੰ ਮੁਬਾਰਕਬਾਦ ਦਿੰਦੇ ਹੋਏ ਕਿਹਾ ਕਿ school ਕੈਪਟਨ ਦੀ ਚੋਣ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਉਹਨਾਂ ਨੇ ਉਮੀਦ ਜਤਾਈ ਕਿ school ਦੇ ਨਵੇਂ ਬਣੇ ਕੈਪਟਨ school ਦੇ ਹਰ ਪਹਿਲੂਆਂ ਤੋਂ ਆਪਣੀ ਸੇਵਾਵਾਂ ਦੇਣ ਲਈ ਹਮੇਸ਼ਾ ਤਤਪਰ ਰਹਿਣਗੇ। ਪ੍ਰਿੰਸੀਪਲ ਮਨੀਸ਼ਾ ਸੰਗਰ ਨੇ ਵਿਦਿਆਰਥੀ ਕੌਂਸਲ ਨੂੰ ਸੰਬੋਧਿਤ ਕਰਦੇ ਹੋਏ ਕਿਹਾ ਕਿ ਅਜਿਹੀਆਂ ਜ਼ਿੰਮੇਵਾਰੀਆਂ ਨੂੰ ਲੈ ਕੇ ਭਵਿੱਖ ਦੇ ਨੇਤਾ ਅਤੇ ਅਫਸਰ ਬਣਦੇ ਹਨ ਅਤੇ ਅਸੀਂ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਆਪਣੇ ਮੋਢਿਆਂ 'ਤੇ ਚੁੱਕਣ ਦੇ ਕਾਬਲ ਬਣ ਸਕਦੇ ਹਾਂ। ਇਸ ਮੌਕੇ ਤੇ ਮੈਨੇਜਰ ਗੁਰਜਿੰਦਰਪਾਲ ਸਿੰਘ, ਤਰਨ ਸੈਣੀ, ਵਿਕਰਮਜੀਤ ਸਿੰਘ ਭੇਲਾ, ਸੰਜੀਵ ਕੁਮਾਰ ਸ਼ਰਮਾ, ਅਮਰਜੀਤ ਕੌਰ ਸੈਣੀ, ਜਗਵੰਦਰ ਸਿੰਘ, ਰਾਜਵੀਰ ਕੌਰ, ਰਾਜਵਿੰਦਰ ਕੌਰ, ਗੁਰਪ੍ਰੀਤ, ਵਿਸ਼ਾਲੀ, ਸੁਮਿਤ, ਪਰਮੀ ਪਰਮਜੀਤ, ਕੰਚਨ ਖੁਰਾਨਾ, ਹਰਜੀਤ ਤੇ ਬਾਕੀ ਸਟਾਫ।
ਅੱਜ ਸਿਲਵਰ ਓਕ ਇੰਟਰਨੈਸ਼ਨਲ school ਦੇ ਵਿੱਚ ਬੱਚਿਆਂ ਦੇ ਸਟੂਡੈਂਟ ਕੌਂਸਲ ਦੇ ਇਲੈਕਸ਼ਨ ਹੋਏ, ਜੋ ਕਿ school ਪ੍ਰਿੰਸੀਪਲ ਮੈਡਮ ਨਿਸ਼ਾ ਸੰਗਤ ਦੀ ਦੇਖ ਰੇਖ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਸਾਰੇ ਟੀਚਰਸ ਨੇ ਆਪਣੀ ਆਪਣੀ ਪਾਰਟਿਸਪੇਸ਼ਨ ਦਿਖਾ ਕੇ ਇਸ ਸਟੂਡੈਂਟ ਕੌਂਸਲ ਦੇ ਇਲੈਕਸ਼ਨ ਨੂੰ ਸੰਪੰਨ ਕੀਤਾ ਹੈ। ਔਰ ਮੈਂ ਉਚੇਚੇ ਤੌਰ ਤੇ ਚੰਡੀਗੜ੍ਹ ਤੋਂ ਇੱਥੇ ਬੱਚਿਆਂ ਨੂੰ ਆਪਣੀਆਂ ਬੈਸਟ ਵਿਸ਼ ਦੇਣ ਵਾਸਤੇ ਆਇਆ ਹਾਂ। ਅੱਜ ਬੱਚਿਆਂ ਨੇ ਆਪਣੇ ਆਪਣੇ ਜੋ ਜੋ ਡਿਊਟੀਆਂ ਉਹਨਾਂ ਨੂੰ school ਵੱਲੋਂ ਦਿੱਤੀਆਂ ਗਈਆਂ, school captain, C C A captain, discipline captain, sports captain, house captain, ਇਹ ਸਾਰੇ ਬੱਚਿਆਂ ਨੇ ਅੱਜ ਆਪਣੀਆਂ ਸਾਰੇ ਆਪਣੇ ਪੇਰੈਂਟਸ ਦੀ ਹਾਜ਼ਰੀ ਦੇ ਵਿੱਚ, ਟੀਚਰ ਦੀ ਹਾਜ਼ਰੀ ਦੇ ਵਿੱਚ ਔਰ ਸਾਰੇ ਜਿੰਨਾ ਵੀ school ਸਟਾਫ ਸੀ, ਉਹਨਾਂ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਆਪਣੇ ਆਪਣੇ ਓਥ ਲਈ ਹੈ ਔਰ ਜਿਨ੍ਹਾਂ ਨੂੰ ਪ੍ਰਿੰਸੀਪਲ ਮੈਡਮ ਨੇ ਬੱਚਿਆਂ ਨੂੰ ਅੱਜ ਓਥ ਦਵਾਈ ਹੈ। ਮੈਂ ਜਿੱਥੇ ਪ੍ਰਿੰਸੀਪਲ ਮੈਡਮ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਮੈਂ ਬੱਚਿਆਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਅੱਜ ਆਪਣੀ ਆਪਣੀਆਂ ਪੋਜੀਸ਼ਨਾਂ ਅੱਜ ਉਹਨਾਂ ਨੇ ਓਥ ਲੈ ਕੇ ਸੰਭਾਲ ਲਈਆਂ। ਔਰ ਮੈਂ ਆਪਣੇ ਬੱਚਿਆਂ ਨੂੰ ਬਲੈਸਿੰਗ ਦੇ ਵਿੱਚ ਇੱਕ ਗੱਲ ਅੱਜ ਕਹੀ ਹੈ, ਜਿਹੜੀ ਮੈਂ ਹੁਣ ਤੁਹਾਡੇ ਨਾਲ ਵੀ ਸਾਂਝੀ ਕਰ ਰਿਹਾ, ਕਿ ਜਿਸ ਨੇ ਕੋਸ਼ਿਸ਼ ਕੀਤੀ ਬੁੱਲ੍ਹਿਆ, ਲੰਘ ਗਿਆ ਉਹ ਪਾਰ, ਜਿਹੜਾ ਰਹਿ ਗਿਆ ਸੋਚਣ ਦੇ ਵਿੱਚ ਉਹਦੇ ਪੱਲੇ ਹਾਰ। ਸੋਚਣ ਨਾਲ ਕੁਝ ਨਹੀਂ ਮਿਲਣਾ, ਮਿਹਨਤ ਕਰਨ ਦੇ ਨਾਲ ਹੀ ਸਾਰਾ ਕੁਝ ਮਿਲਦਾ ਹੈ। ਔਰ ਮੈਂ ਬੱਚਿਆਂ ਨੂੰ ਆਪਣੇ ਸੰਦੇਸ਼ ਦੇ ਵਿੱਚ ਕਿਹਾ ਕਿ ਬੇਟਾ, ਤੁਸੀਂ ਬਹੁਤ ਇਮਾਨਦਾਰੀ ਨਾਲ ਪਹਿਲਾਂ ਸੈਲਫ ਆਪਣੇ ਆਪ ਤੇ ਡਿਸਪਲਿਨ ਲੈ ਕੇ ਆਉਣਾ, ਫਿਰ ਤੁਸੀਂ school ਦੇ ਬੱਚਿਆਂ ਨੂੰ ਡਿਸਪਲਿਨ 'ਚ ਲੈ ਕੇ ਆਉਣਾ। ਜਿੱਥੇ ਉਹਨਾਂ ਦੀ ਅੱਜ ਚੋਣ ਦੇ ਨਾਲ school ਸਟਾਫ ਨੂੰ ਔਰ ਸਾਰਿਆਂ ਨੂੰ ਫਾਇਦਾ ਹੋਏਗਾ, ਉੱਥੇ ਅੱਜ ਬੱਚਿਆਂ ਨੂੰ ਵੀ ਇੱਕ ਸਟੇਜ ਤੇ ਆ ਕੇ ਇੱਕ ਨੂੰ ਪਲੇਟਫਾਰਮ ਮਿਲਿਆ, ਜਿਹਦੇ ਵਿੱਚ ਬੱਚੇ ਇੱਕ ਲੀਡਰਸ਼ਿਪ ਕੁਆਲਿਟੀ ਜਿਹੜੀ ਹੁੰਦੀ ਹੈ ਬੱਚਿਆਂ ਦੇ ਅੰਦਰ ਪੈਦਾ ਹੁੰਦੀ ਹੈ। ਇਹ ਚੀਜ਼ਾਂ school ਲੈਵਲ ਤੋਂ ਸ਼ੁਰੂ ਹੁੰਦੀਆਂ। ਤਾਂ ਮੈਂ ਸਾਰੇ school ਦੇ ਜਿੰਨੇ ਵੀ ਟੀਮ ਸੀ ਪ੍ਰਿੰਸੀਪਲ ਮੈਡਮ ਦੇ ਨਾਲ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਜਿਹੜੀ ਡਿਊਟੀ ਅੱਜ ਬੱਚਿਆਂ ਨੂੰ ਅੱਜ ਮਿਲੀ ਹੈ, ਬੱਚਿਆਂ ਨੇ ਆਪਣੇ ਆਪਣੇ ਗਰੁੱਪ ਦੇ ਵਿੱਚ ਜੋ ਜੋ ਉਹਨਾਂ ਨੇ ਡਿਊਟੀਆਂ ਲਈਆਂ, ਉਹ ਆਪਣੀ ਡਿਊਟੀ ਨੂੰ ਬਾਖੂਬੀ ਬਹੁਤ ਵਧੀਆ ਤਰੀਕੇ ਨਾਲ ਨਿਭਾਉਣ ਔਰ school ਦੇ ਡਿਸਪਲਿਨ ਨੂੰ ਔਰ school ਦੇ ਸਾਰੇ ਸਟਾਫ ਦੇ ਨਾਲ ਚੱਲ ਕੇ ਬਹੁਤ ਵਧੀਆ ਤਰੀਕੇ ਨਾਲ ਲੈ ਕੇ ਜਾਣ। ਔਰ ਮੈਂ ਸਾਰਿਆਂ ਦਾ, ਪ੍ਰੈਸ ਦਾ, ਮੀਡੀਆ ਦਾ ਔਰ ਜਿਹੜੇ ਜਿਹੜੇ ਵੀ ਪੇਰੈਂਟਸ ਸਾਡੇ ਕੋਲ ਅੱਜ ਆਏ ਸੀ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅਖੀਰ ਵਿੱਚ ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਬੱਚਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। Thank you very much.